ਨਾਮ ਆ, ਅੱਜ ਦਾ ਏਜੰਡਾ ਮੀਟਿੰਗ ਦਾ ਕੀ ਹੈ?
ਤੇਜਿੰਦਰ ਸਿੰਘ ਸੰਘਰੇੜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸੰਗਰੂਰ। ਅੱਜ ਦਾ ਜਿਹੜਾ ਸਾਡਾ ਏਜੰਡਾ ਵਿਸ਼ੇਸ਼ ਤੌਰ ਤੇ ਜੋ ਲੋਕ ਸਭਾ ਹਲਕੇ ਦੇ ਇੰਚਾਰਜ ਨੇ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ, ਉਹਨਾਂ ਦਾ ਮੀਟਿੰਗਾਂ ਸਿਲਸਿਲਾ ਸ਼ੁਰੂ ਕੀਤਾ ਹੈ। ਪਰਸੋਂ ਸਾਡੇ ਦਿੜ੍ਹਬੇ ਵਿੱਚ ਮੀਟਿੰਗ ਸੀ, ਬਹੁਤ ਭਰਵਾਂ ਹੁੰਗਾਰਾ ਲੋਕਾਂ ਨੇ ਦਿੱਤਾ, ਬਹੁਤ ਵੱਡੀ ਤਾਦਾਦ ਦੇ ਵਿੱਚ ਵਰਕਰ ਸਾਹਿਬਾਨ ਪਹੁੰਚੇ ਔਰ ਜਿਹੜੀਆਂ ਪਿਛਲੇ ਸਮੇਂ ਦੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਸੀ, ਜੋ ਵਿਕਾਸ ਦੇ ਕੰਮ ਕਰਾਏ ਨੇ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ, ਉਹਨਾਂ ਦਾ ਵਿਸਥਾਰਪੂਰਵਕ ਜ਼ਿਕਰ ਕੀਤਾ ਗਿਆ। ਜਿਹੜੀ ਹੁਣ ਸਮੇਂ ਦੀ ਸਰਕਾਰ ਹੈ ਆਪ ਦੀ, ਇਹਨੇ ਪੰਜਾਬ ਨੂੰ ਲੁੱਟਿਆ ਕੁੱਟਿਆ ਔਰ ਜਿੱਦਣ ਦੇ ਬਣੇ ਨੇ ਪੈਂਹਠ ਹਜ਼ਾਰ ਰੁਪਏ ਦਾ ਕਰੋੜ ਦਾ ਕਰਜ਼ਾ ਇਹਨਾਂ ਨੇ ਸਿਰ ਚੜ੍ਹਤਾ। ਅਸੀਂ ਉਹ ਵੀ ਲੋਕਾਂ ਲੈ ਕੇ ਗਿਆ ਗੱਲ। ਦੇਖੋ, ਸੱਤ ਸੌ ਪੰਜਾਹ ਕਰੋੜ ਰੁਪਏ ਦਾ ਜੋ ਇਸ਼ਤਿਹਾਰਬਾਜ਼ੀ ਹੈ, ਉਹ ਵੀ ਸਾਨੂੰ ਪਤਾ ਲੱਗਿਆ ਵੀ ਦਿੱਲੀ ਤੋਂ ਬਣ ਕੇ ਆਉਂਦਾ। ਪੰਜਾਬ ਦੇ ਬੰਦਿਆਂ ਨੂੰ ਕੋਈ ਰੁਜ਼ਗਾਰ ਨਹੀਂ ਦਿੱਤਾ ਰਿਹਾ। ਕਿੱਡਾ ਸ਼ਰਾਬ ਦਾ ਘੁਟਾਲਾ ਹੈ, ਤਿੰਨ ਸੌ ਅਠੱਤੀ ਕਰੋੜ ਰੁਪਏ ਦਾ ਘੁਟਾਲਾ ਦਿੱਲੀ ਦੇ ਵਿੱਚ ਹੋਇਆ। ਦੇਖੋ, ਬਾਬੂ ਕੇਜਰੀਵਾਲ ਜੀ ਜਿਹੜੇ ਹਮੇਸ਼ਾ ਪੰਜਾਬ ਦੇ ਵਿੱਚ ਆ ਕੇ ਦੁਹਾਈਆਂ ਪਾਉਂਦੇ ਸੀ ਕਿ ਅਸੀਂ ਘਰ ਘਰ ਨੌਕਰੀ ਦੇ ਦਾਂਗੇ, ਹਜ਼ਾਰ ਰੁਪਇਆ ਸ਼ਗਨ ਸਕੀਮ ਦੇ ਦਾਂਗੇ, ਬੱਚਿਆਂ ਨੂੰ ਪੈਨਸ਼ਨ ਦੇ ਦਾਂਗੇ, ਸਾਰੀਆਂ ਗੱਲਾਂ ਕੋਰੀਆਂ ਹੋ ਗਈਆਂ ਉਹਨਾਂ ਦੀਆਂ। ਇੱਕ ਵੀ ਵਾਅਦਾ ਪੰਜਾਬ ਦੇ ਵਿੱਚ ਮੁਲਾਜ਼ਮਾਂ ਦਾ ਪੂਰਾ ਕੀਤਾ, ਨਾ ਹੀ ਕਿਸਾਨਾਂ ਦਾ ਪੂਰਾ ਕੀਤਾ, ਨਾ ਹੀ ਦਲਿਤ ਭਾਈਚਾਰੇ ਦਾ ਪੂਰਾ ਕੀਤਾ। ਸਾਰੇ ਵਰਗਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਰੋਸ ਹੈ। ਉਹ ਇਸ ਕਰਕੇ ਅਸੀਂ ਉਹਨੂੰ ਲਾਭਵੰਦ ਕਰਨ ਲਈ ਇਹ ਮੀਟਿੰਗਾਂ ਸਿਲਸਿਲਾ ਜਿਹੜਾ ਸ਼ੁਰੂ ਕੀਤਾ ਹੈ।
ਪ੍ਰਧਾਨ ਪ੍ਰਧਾਨ ਜੀ, ਅਮ, ਜਿਵੇਂ ਪੰਜਾਬ 'ਚ ਬੰਦੇ ਨੂੰ ਫੜਦੇ ਨੇ, ਉਹ ਕਹਿੰਦੇ ਨੇ ਕਾਨੂੰਨ ਦਾ, ਹੁਣ ਕੇਜਰੀਵਾਲ ਪੇਸ਼ ਨਹੀਂ ਹੋ ਰਹੇ ਈਡੀ ਸਾਹਮਣੇ, ਦੂਹਰਾ ਮਾਪਦੰਡ ਕਿਉਂ?
ਦੇਖੋ, ਪੰਜਾਬ ਪੰਜਾਬ ਦੇ ਵਿੱਚ ਜਿਹੜੇ ਕਾਨੂੰਨ ਵਿਵਸਥਾ ਹੈ ਬਿਲਕੁਲ ਨਾ ਮਾਤਰ ਹੈ। ਤੁਹਾਡੇ ਯਾਦ ਹੋਊਗਾ, ਮੈਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਇੰਡਸਟਰੀ ਵਾਲਿਆਂ ਨੇ ਜਲੰਧਰ ਤੇ ਲੁਧਿਆਣੇ ਦੇ ਵਿੱਚ ਪ੍ਰਾਈਵੇਟ ਸਿਕਿਉਰਿਟੀ ਰੱਖ ਲਈ। ਉਹਨਾਂ ਨੇ ਦੋ ਜਿਪਸੀਆਂ, ਚਾਰ ਚਾਰ ਗਨਮੈਨ ਲੈ ਕੇ ਆਪਣੀ ਇੰਡਸਟਰੀ ਦੇ ਆਲੇ ਦੁਆਲੇ ਘੁਮਾਉਂਦੇ ਨੇ ਤਾਂ ਕਿ ਉਹਨਾਂ ਦੀ ਜਾਨ ਸੁਰੱਖਿਆ ਰਹੇ ਜੀ। ਹੁਣ ਜਿਹੜਾ ਈਡੀ ਦਾ ਮਸਲਾ ਹੈ, ਈਡੀ ਹਿੰਦੁਸਤਾਨ ਦੀ ਬਹੁਤ ਉੱਚ ਕੋਟੀ ਦੀ ਇੱਕ ਏਜੰਸੀ ਹੈ। ਜਿਹੜੀ ਸੁਪਰੀਮ ਕੋਰਟ ਹੈ, ਦੇਸ਼ ਦੀ ਉੱਚ ਅਦਾਲਤ ਹੈ, ਸੁਪਰੀਮ ਕੋਰਟ ਇਹ ਮੰਨੀ ਖੜੀ ਹੈ ਕਿ ਤੁਹਾਡੇ ਤੇ ਸਾਨੂੰ ਘੁਟਾਲਾ ਜਾਪਦਾ, ਤੁਹਾਡੇ ਸ਼ਰਾਬ ਘੁਟਾਲੇ ਦੇ ਵਿੱਚ ਕੇਜਰੀਵਾਲ ਨੂੰ ਸਾਹਮਣਾ ਕਰਨਾ ਚਾਹੀਦਾ। ਇੱਥੇ ਪੰਜਾਬ ਦੇ ਵਿੱਚ ਤਾਂ ਨਕਲੀ ਕੇਸ ਪਾ ਕੇ ਸਾਡੇ ਲੋਕਾਂ ਨੂੰ, ਲੀਡਰ ਸਾਹਿਬਾਨ ਨੂੰ ਦੱਬਿਆ ਜਾਂਦਾ। ਮਜੀਠੀਆ ਸਾਹਿਬ ਤੇ ਪਾਇਆ ਆ, ਸੁਖਪਾਲ ਖਹਿਰਾ, ਉੱਥੇ ਉਹਦੇ ਵਿੱਚ ਕਸੂਰਵਾਰ ਨੇ, ਉੱਥੇ ਪੇਸ਼ ਨਹੀਂ ਹੋ ਰਿਹਾ। ਉਹਨੂੰ ਪੇਸ਼ ਹੋਣਾ ਚਾਹੀਦਾ, ਉਹਦਾ ਪੱਖ ਰੱਖੇ ਦੁਨੀਆ ਦੇ ਅੱਗੇ, ਹਿੰਦੁਸਤਾਨ ਅੱਗੇ, ਜਿਹੜਾ ਬੜੇ ਵੱਡੇ ਟਿੰਗਾ ਮਾਰਦਾ ਸੀ ਕਿ ਪੰਜਾਬ ਨੂੰ ਖੁਸ਼ਹਾਲ ਕਰ ਦਾਂਗੇ, ਸੂਬਾ ਬਣਾ ਦਾਂਗੇ, ਇਸ ਤਰ੍ਹਾਂ ਕਰ ਦਾਂਗੇ, ਨੌਕਰੀਆਂ ਦੇ ਦਾਂਗੇ, ਹਰਾ ਪੈਨ ਚੱਲੂ। ਸਾਡਾ ਸਾਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਲੋਕ ਸਭਾ ਦੇ ਵਿੱਚ ਜਿੱਤ ਹਾਸਲ ਕਰੂਗਾ ਵੱਡੀ ਪੱਧਰ ਤੇ।
ਅੱਜ ਦਾ ਕੀ ਪ੍ਰੋਗਰਾਮ ਆ ਜਿਸ ਨੂੰ ਲੈ ਕੇ ਮੀਟਿੰਗ ਰੱਖੀ ਹੈ ਸ਼੍ਰੋਮਣੀ ਅਕਾਲੀ?
ਅੱਜ ਹਲਕਾ ਸੰਗਰੂਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਦੇ ਇੰਚਾਰਜ ਸਰਦਾਰ ਇਕਬਾਲ ਸਿੰਘ ਝੁੰਦਾ, ਜਿਹੜੇ ਕੋਰ ਕਮੇਟੀ ਦੇ ਮੈਂਬਰ ਨੇ, ਉਹ ਤੇ ਸਮੁੱਚੀ ਟੀਮ ਜਿਹੜੀ ਹੈ, ਸਰਕਲ ਪੱਧਰ ਦੀਆਂ ਮੀਟਿੰਗਾਂ ਦੀ ਸ਼ੁਰੂਆਤ ਕੀਤੀ ਹੈ ਅਸੀਂ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮੈਂਬਰ ਪਾਰਲੀਮੈਂਟ ਦੇਸ਼ ਦੀ ਸਭ ਤੋਂ ਵੱਡੀ ਚੋਣ ਹੈ ਉਹ ਆ ਰਹੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਦੀ ਨੁਮਾਇੰਦਗੀ ਹੈ ਉਹ ਦੇਸ਼ ਦੀ ਸੰਸਦ ਦੇ ਵਿੱਚ ਹੋਣੀ ਚਾਹੀਦੀ ਹੈ ਤੇ ਚੰਗੇ ਬੰਦੇ ਜਿਹੜੇ ਉਹ ਸੰਸਦ ਦੇ ਵਿੱਚ ਚੁਣ ਕੇ ਜਾਣੇ ਚਾਹੀਦੇ ਨੇ। ਸੋ ਇਸੇ ਤਹਿਤ ਅੱਜ ਭਵਾਨੀਗੜ੍ਹ, ਬੱਟੜਿਆਣਾ ਜਿਹੜਾ ਘਰਾਚੋਂ ਸਰਕਲ ਹੈ, ਸੰਗਰੂਰ ਸਰਕਲ ਹੈ, ਸਾਰੇ ਕਿਤੇ ਅਸੀਂ ਮੀਟਿੰਗਾਂ ਦਾ ਆਗਾਜ਼ ਕੀਤਾ ਹੈ ਤੇ ਇਹ ਪੂਰਨ ਉਮੀਦ ਜਿਹੜਾ ਸਮਰਥਨ ਪਹਿਲੀ ਮੀਟਿੰਗ ਅਸੀਂ ਬੱਟੜਿਆਣਾ ਕਰਕੇ ਆਏ ਤੇ ਹੁਣ ਜਿਹੜੀ ਭਵਾਨੀਗੜ੍ਹ ਹੈ, ਬਹੁਤ ਚੰਗਾ ਸਹਿਯੋਗ ਮਿਲ ਰਿਹਾ। ਤੇ ਦੂਜੇ ਪਾਸੇ ਜਿਹੜੀਆਂ ਪੰਜਾਬ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਨੇ, ਮਾੜੀਆਂ ਨੀਤੀਆਂ ਤੇ ਕੋਝੀਆਂ ਹਰਕਤਾਂ ਜਿਹੜੀਆਂ ਨੇ, ਉਹਦਾ ਲੋਕ ਜਿਹੜੇ ਨੇ ਪੂਰਨ ਰੂਪ 'ਚ ਵਿਰੋਧ ਕਰ ਰਹੇ ਨੇ ਤੇ ਲੋਕਾਂ ਨੂੰ ਇਹ ਅਹਿਸਾਸ ਹੋ ਗਿਆ ਕਿ ਮਾੜਾ ਕੀ ਹੁੰਦਾ ਤੇ ਚੰਗਾ ਕੀ ਹੁੰਦਾ।
ਜਿਹੜੇ ਲੋਕ ਬਦਲਾਅ ਨਾਲ ਜੁੜੇ ਹੋਏ ਸੀ, ਕੀ ਵਾਪਸ ਆਉਣਾ ਸ਼ੁਰੂ ਹੋ ਗਏ ਨੇ ਉਹ?
ਹੂੰ ਲੋਕ ਕਹਿੰਦੇ ਬਦਲਾਅ ਨਹੀਂ, ਬਦਲਾ ਸੀ, ਬਦਲਾ ਉਹਨਾਂ ਨੇ ਲੈ ਲਿਆ ਭਾਈ ਸਾਡੇ ਤੋਂ। ਹੁਣ ਉਦੋਂ ਬਾਅਦ ਸਾਡਾ ਜਿਹੜਾ, ਕਿਉਂਕਿ ਇੱਕੋ ਇੱਕ ਖੇਤਰੀ ਪਾਰਟੀ, ਜੇ ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ ਤੇ ਨਾਲ ਹੀ ਜੇ ਕਹੀਏ ਪੰਜਾਬ ਪੰਜਾਬੀਆਂ ਦੀ ਗੱਲਬਾਤ ਕਰਨ ਵਾਲੀ ਪਾਰਟੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਜੇ ਪੰਜਾਬੀਆਂ ਦੀ ਗੱਲ, ਪੰਜਾਬੀਅਤ ਦੀ ਗੱਲ ਕਰਦੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਤੇ ਸ਼੍ਰੋਮਣੀ ਅਕਾਲੀ ਦਲ ਸਦਾ ਜਿਹੜਾ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਤੇ ਪੰਜਾਬੀਆਂ ਦੇ ਸੇਵਾਦਾਰ ਹੈ।
ਕੀ ਬੀਜੇਪੀ ਨਾਲ ਸਮਝੌਤਾ ਹੋਣ ਜਾ ਰਿਹਾ ਨੇ?
ਦੇਖੋ, ਇਹ ਬੇਸਿਕਲੀ ਜਿਹੜਾ ਕੰਮ ਹੈ ਇਹ ਪਾਰਟੀ ਦੇ ਕੋਰ ਕਮੇਟੀ ਜਾਂ ਪਾਰਟੀ ਪ੍ਰਧਾਨ ਸਾਹਿਬ ਦੇ ਜਿਹੜਾ ਉਹਨਾਂ ਪ੍ਰੋਰੋਗੇਟਿਵ ਹੈ, ਉਹਨਾਂ ਨੇ ਫੈਸਲਾ ਕਰਨਾ ਹੈ। ਪਰ ਇਹ ਹੈ ਕਿ ਜੋ ਵੀ ਸਾਨੂੰ ਕਿਤੇ ਜਿੱਥੇ ਪਾਰਟੀ ਦਾ ਜੋ ਫੈਸਲਾ ਹੋਊਗਾ ਉਹ ਸਾਨੂੰ ਮਨਜ਼ੂਰ ਹੈ। ਤੇ ਅਸੀਂ ਤਾਂ ਸਿਰਫ ਇੱਕ ਵਰਕਰ ਦੇ ਤੌਰ ਤੇ ਤੇ ਇਸ ਇਲਾਕੇ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਪਾਰਟੀ ਦੀ ਸੇਵਾ ਕਰਦੇ ਹਾਂ ਤੇ ਪੰਜਾਬ ਤੇ ਪੰਜਾਬੀਆਂ ਦੀ ਸੇਵਾ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਆਏ ਹੋ, ਮੀਟਿੰਗਾਂ ਦਾ ਦੌਰ ਚੱਲ ਰਿਹਾ, ਕਿਵੇਂ ਦਾ ਹੁੰਗਾਰਾ ਮਿਲ ਰਿਹਾ?
ਦੇਖੋ ਜੀ, ਲੋਕ ਸਭਾ ਹਲਕਾ ਸੰਗਰੂਰ 'ਚ ਪਾਰਟੀ ਵੱਲੋਂ ਦਾਸ ਦੀ ਡਿਊਟੀ ਲਾਈ ਗਈ ਹੈ ਕਿ ਵਰਕਰਾਂ ਨੂੰ ਲਾਮਬੰਦ ਕਰਨ ਲਈ, ਪਾਰਟੀ ਪ੍ਰੋਗਰਾਮ ਘਰ ਘਰ ਲੈ ਕੇ ਜਾਣ ਲਈ ਅਸੀਂ ਉਹ ਪ੍ਰੋਗਰਾਮ ਲਿਖੇ ਨੇ। ਪਰਸੋਂ ਅਸੀਂ ਦਿੜ੍ਹਬਾ ਹਲਕੇ ਦੀਆਂ ਮੀਟਿੰਗਾਂ ਕੀਤੀਆਂ ਔਰ ਅੱਜ ਸੰਗਰੂਰ ਦੀਆਂ ਮੀਟਿੰਗਾਂ ਕਰ ਰਹੇ ਹਾਂ। ਔਰ ਅਸੀਂ ਦੇਖਿਆ ਕਿ ਸੰਗਤ ਪੰਜਾ ਹਰ ਵਰਗ ਆ ਜਿਹੜਾ ਸਮਾਜ ਦਾ, ਉਹ ਇਹ ਮਹਿਸੂਸ ਕਰ ਰਿਹਾ ਕਿ ਖੇਤਰੀ ਪਾਰਟੀ ਬਿਨਾਂ, ਸ਼੍ਰੋਮਣੀ ਅਕਾਲੀ ਦਲ ਬਿਨਾਂ ਪੰਜਾਬ ਦਾ ਭਵਿੱਖ ਹੈ ਜਿਹੜਾ ਉਹ ਬੜਾ ਚਿੰਤਾਜਨਕ ਹੈ। ਸੋ ਅੱਜ ਲੋਕ ਇਸ ਗੱਲ ਨੂੰ ਮਹਿਸੂਸ ਕਰਨ ਲੱਗੇ ਕਿ ਇਹਨੇ ਜੋ ਕੰਮ ਕੀਤੇ, ਜੋ ਡਿਵੈਲਪਮੈਂਟ ਹੋਈ ਔਰ ਜਿਸ ਤਰ੍ਹਾਂ ਪੰਜਾਬ ਦੇ ਹੱਕਾਂ ਦੀ ਰਾਖੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ, ਹੋਰ ਕੋਈ ਪਾਰਟੀ ਕਰਨ ਵਿੱਚ ਕਾਮਯਾਬ ਨਹੀਂ ਹੋ ਰਹੀ। ਔਰ ਜੋ ਸਬਜ਼ ਬਾਗ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਦਿਖਾਏ ਸੀ, ਉਸ ਤੋਂ ਵੀ ਲੋਕ ਨਿਰਾਸ਼ ਨੇ ਔਰ ਬਿਲਕੁਲ ਹੀ ਨਿਰੋਲ ਝੂਠ ਔਰ ਡਰਾਮੇ ਦਾ ਇਹ ਸਾਰਾ ਵਰਤਾਰਾ ਹੋ ਰਿਹਾ, ਜਿਸ ਤੋਂ ਲੋਕ ਅੱਜ ਆਪਦੇ ਆਪ ਨੂੰ ਠੱਗੇ ਹੋਏ ਮਹਿਸੂਸ ਕਰਦੇ ਨੇ, ਜਿਸ ਕਾਰਨ ਸਾਨੂੰ ਬੜਾ ਇਹ ਮਹਿਸੂਸ ਹੋ ਰਿਹਾ ਕਿ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਮੁੜ ਰਹੇ ਨੇ ਔਰ ਇਹ ਮਹਿਸੂਸ ਕਰਦੇ ਨੇ ਕਿ ਪੰਜਾਬ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਉਣਾ ਬਹੁਤ ਜ਼ਰੂਰੀ ਹੈ।
ਪ੍ਰਧਾਨ ਜੀ, ਅੱਜ ਅਯੋਧਿਆ 'ਚ ਰਾਮ ਮੰਦਿਰ ਦਾ ਉਦਘਾਟਨ ਹੋ ਰਿਹਾ, ਕੀ ਲੱਗਦਾ ਨਹੀਂ ਭਾਜਪਾ ਉੱਥੇ ਆਪਦਾ ਬੈਨੀਫਿਟ ਲੈਣਾ ਚਾਹੁੰਦੀ ਹੈ?
ਚਲੋ ਕੋਈ ਉਹ ਉਹ ਕੀ ਕਰ ਰਹੇ ਨੇ ਉਹਨਾਂ ਨੂੰ ਪਤਾ ਹੋਊਗਾ। ਅਸੀਂ ਸਮੁੱਚੇ ਦੇਸ਼ ਨੂੰ, ਸਮੁੱਚੇ ਹਿੰਦੂ ਧਰਮ ਦੇ ਸਾਰੇ ਆਸਥਾ ਰੱਖਣ ਵਾਲੇ ਲੋਕਾਂ ਨੂੰ, ਭਗਵਾਨ ਮਾਨ ਰਾਮ ਜੀ ਦੇ ਸਾਰੇ ਪੈਰੋਕਾਰਾਂ ਨੂੰ ਅੱਜ ਦੇ ਇਸ ਸ਼ੁਭ ਮੌਕੇ ਦੀ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਲੱਖ ਲੱਖ ਵਧਾਈ ਪੇਸ਼ ਕਰਦੇ ਹਾਂ।
ਪ੍ਰਧਾਨ ਜੀ, ਭਾਜਪਾ ਨਾਲ ਆਉਣ ਵਾਲੇ ਸਮੇਂ 'ਚ ਸਮਝੌਤਾ ਹੋ ਸਕਦਾ?
ਦੇਖੋ, ਇਹ ਤਾਂ ਲੀਡਰਸ਼ਿਪ ਦਾ, ਪਾਰਟੀ ਪ੍ਰਧਾਨ ਸਾਹਿਬ ਨੇ, ਲੀਡਰਸ਼ਿਪ ਨੇ ਫੈਸਲਾ ਕਰਨਾ, ਪਰ ਜੇ ਸਮਝੌਤਾ ਹੋਣਾ ਨਾ ਹੋਣਾ ਉਹ ਇੱਕ ਵੱਖਰਾ ਵਿਸ਼ਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਏਜੰਡਾ ਪੰਜਾਬ ਹੈ, ਪੰਜਾਬ ਦੇ ਹੱਕ ਨੇ। ਜੇ ਭਾਜਪਾ ਪੰਜਾਬ ਦੇ ਹੱਕਾਂ ਨੂੰ ਤਰਜੀਹ ਦੇ ਕੇ ਕੁਝ ਸਿੱਖ ਕੌਮ ਦੇ ਮਸਲੇ ਨੇ, ਕੁਝ ਪੰਜਾਬ ਦੇ ਮਸਲੇ ਨੇ, ਉਹਨਾਂ ਮਸਲਿਆਂ ਨੂੰ ਹੱਲ ਕਰਦੀ ਹੈ, ਫਿਰ ਹੀ ਮੈਂ ਸਮਝਦਾ ਉਹਦੇ 'ਤੇ ਵਿਚਾਰ ਕਰਨੀ ਚਾਹੀਦੀ।